ਮੈਂ ਇਕਬਾਲ ਸਿੰਘ ਵੜਿੰਗ, ਕਿਸਾਨ ਸੰਘਰਸ਼ ਕਮੇਟੀ ਤੋਂ ਬੋਲਦਾ ਜੀ। ਅੱਜ ਜਿਹੜਾ ਇੱਕ ਦਿਨਾ ਬਿਜਲੀ ਐਸਡੀਓ ਦਫ਼ਤਰਾਂ ਦਾ ਧਰਨਾ ਵਾ, ਇਹ ਲਗਭਗ ਪੰਜਾਬ ਦੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਹੈ ਤੇ ਇੱਕ ਸੌ ਇੱਕ ਸੌ ਵੀਹ ਪੱਚੀ ਐਸਡੀਓ ਦਫ਼ਤਰਾਂ ਦੇ ਧਰਨੇ ਆ, ਜਿਹਦੇ ਵਿੱਚ ਜਿਹੜੀ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਆ, ਹਰ ਸਮੇਂ ਪ੍ਰਾਈਵੇਟ ਖੇਤਰ ਨੂੰ ਬੜਾਵਾ ਦੇਣ ਦੀ ਖਾਤਰ ਜਿਹੜੇ ਸਾਡਾ ਬਿਜਲੀ ਬੋਰਡ ਆ, ਜਿਹੜਾ ਕਿਸੇ ਟਾਈਮ ਸਾਡਾ ਇਹ ਗੁਰਦੁਆਰੇ ਸਾਹਿਬ ਵਰਗਾ ਸੀ, ਇਹਨੂੰ ਪ੍ਰਾਈਵੇਟ ਹੱਥਾਂ 'ਚ ਦੇ ਕੇ ਤੇ ਸਾਡੇ ਜਿਹੜੇ ਘਰਾਂ ਦੇ ਵਿੱਚ ਪ੍ਰੀਪੇਡ ਮੀਟਰ ਲਾਉਣ ਦੀ ਤਿਆਰੀ ਆ, ਉਹਦੇ ਵਿਰੋਧ ਦੇ ਵਿੱਚ ਆ। ਦੂਜਾ ਜਿਹੜੀ ਬ- ਬੱਤੀ ਆ, ਸੀਜ਼ਨ ਆ ਰਿਹਾ ਵਾ, ਝੋਨੇ ਦੇ ਸੀਜ਼ਨ ਨੂੰ ਮੁੱਖ ਰੱਖ ਕੇ, ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਫ਼ਤਰਾਂ ਦੇ ਵਿੱਚ ਐ ਵੀ ਜਿਹੜੇ ਟਰਾਂਸਫਾਰਮਰ ਡੀਲੋਡ ਆ, ਓਵਰਲੋਡ ਆ, ਡੀਲੋਡ ਕੀਤੇ ਜਾਣ, ਜਿਹੜੇ ਹੋਰ ਤਾਰਾਂ ਤੂਰਾਂ ਢਿੱਲੀਆਂ ਕੱਸੀਆਂ ਜਾਣ ਤੇ ਜਿਹੜਾ ਪ੍ਰਾਈਵੇਟ ਜਿਹੜੇ ਪ੍ਰੀਪੇਡ ਮੀਟਰ ਇਹ ਲਾਉਣੇ ਬੰਦ ਕਰ ਦੇਣ। ਇੱਕ ਜਿੱਦਾਂ ਐਸਡੀਓ ਦਫ਼ਤਰਾਂ ਤੇ, ਹਰ ਇੱਕ ਐਸਡੀਓ ਦਫ਼ਤਰ ਤੇ ਇੱਕ ਜਿਹੜੀ ਮਹਿਕਮੇ ਦੀ ਗੱਡੀ ਹੋਣੀ ਚਾਹੀਦੀ, ਨਾਲ ਚੈਨ ਕੁੱਪੀ ਔਰ ਰੱਸਾ ਹੋਣਾ ਚਾਹੀਦਾ ਵਾ। ਇਸ ਦਫ਼ਤਰਾਂ ਤੇ ਕੱਖ ਨਹੀਂ ਹੈਗਾ, ਸਰਕਾਰਾਂ ਨਿਕੰਮੀਆਂ ਹੋ ਗਈਆਂ ਵਾ। ਅੱਜ ਜਿਹੜੇ ਵੀ ਕਿਸਾਨ ਦਾ ਟਰਾਂਸਫਾਰਮ ਸੜ ਜਾਂਦਾ ਵਾ, ਜੋ ਟਰਾਂਸਫਾਰਮ ਲੈਣ ਜਾਂਦਾ ਵਾ ਤੇ ਉਹਨੂੰ ਦੋ ਤਿੰਨ ਹਜ਼ਾਰ ਰੁਪਏ ਦੀ ਗੱਡੀ ਲਿਆਉਣੀ ਪੈਂਦੀ ਆ, ਨਾਲ ਪ੍ਰਾਈਵੇਟ ਮਹਿਕਮਾ ਦਫ਼ਤਰ ਇਹ- ਇਹ ਜਿਹੜਾ ਟਰਾਂਸਫਾਰਮ ਚਾੜਦਾ ਵਾ, ਚੈਨ ਕੁੱਪੀ ਲਿਆਉਣੀ ਪੈਂਦੀ ਆ ਔਰ ਪ੍ਰਾਈਵੇਟ ਬੰਦੇ ਲਿਆਉਣੇ ਪੈਂਦੇ ਆ। ਇਹ ਕਰਕੇ ਸਰਕਾਰ ਕੋਲੋਂ ਮੰਗ ਆ ਵੀ ਦਫ਼ਤਰ ਨੂੰ ਐਸਡੀਓ, ਹਰ ਇੱਕ ਐਸਡੀਓ ਦਫ਼ਤਰ ਨੂੰ ਇੱਕ ਗੱਡੀ ਦਿੱਤੀ ਜਾਵੇ, ਚੈਨ ਕੁੱਪੀ ਦਿੱਤੀ ਜਾਵੇ ਔਰ ਮੁਲਾਜ਼ਮ ਭਰਤੀ ਕਰਤੇ, ਨਵੇਂ ਮੁਲਾਜ਼ਮ ਜਿਹੜੇ ਭਰਤੀ ਕੀਤੇ ਜਾਣ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਵਾ ਜਾਂ ਜਿਹੜੀ ਇਹ ਸਰਕਾਰਾਂ ਵਾ, ਇਹ ਲੋਕਾਂ ਨੂੰ ਬਿਹਤਰ ਸਹੂਲਤਾਂ ਦੇ ਸਕਣ। ਇਹਦੇ ਸਬੰਧ ਵਿੱਚ ਧਰਨਾ ਜੀ।
ਕੋਈ ਪ੍ਰੀਪੇਡ ਮੀਟਰ ਵੀ ਪੁੱਟ ਕੇ ਲਿਆਂਦੇ ਆ ਪਿੰਡਾਂ 'ਚ, ਕੀ ਕੀਤਾ ਜਾਵੇ ਉਹਨਾਂ ਦਾ?
ਉਹ ਜਿੰਨੇ ਵੀ ਅਸੀਂ ਪ੍ਰੀਪੇਡ ਮੀਟਰ ਪੁੱਟੇ ਤੋਂ ਪਹਿਲਾਂ ਵੀ ਲਿਆਂਦੇ ਆ, ਉਹ ਸਾਰੇ ਐਸਡੀਓ ਦਫ਼ਤਰਾਂ 'ਚ ਜਮ੍ਹਾਂ ਕਰਾਏ ਜਾਣ ਡਏ ਆ ਜੀ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਧਰਨੇ ਵਿੱਚ ਸ਼ਾਮਲ ਹੋਏ ਜਦੋਂ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਕਿ ਜਿਹੜੀਆਂ ਇਹ ਸਰਕਾਰਾਂ ਸਾਡੇ ਤੇ ਨਜਾਇਜ਼ ਕਦਮ ਉਠਾਉਣ ਡਈਆਂ ਵਾ, ਇਹ ਸਾਡੇ ਤੇ ਹੁਣ ਮੀਟਰ, ਪ੍ਰੀਪੇਡ ਮੀਟਰ, ਸਰਕਾਰ ਤੇ ਅੱਗੇ ਹੀ ਕਰਜ਼ੇ ਦੇ ਹੇਠਾਂ ਬਹੁਤ ਦੱਬਿਆ ਹੋਇਆ ਵਾ ਤੇ ਅੱਗੇ ਹੀ ਖੁਦਕੁਸ਼ੀਆਂ ਕਰਨ ਡਿਆ ਵਾ, ਤੇ ਰਹਿੰਦਾ ਖੁੰਦਾ ਹੁਣ ਸਰਕਾਰਾਂ ਹੋਰ ਇੱਕ ਮੀਟਰਾਂ ਦਾ ਲੈ ਆਈਆਂ, ਤੇ ਇਹ ਮੀਟਰ ਨਹੀਂ ਲੱਗਣ ਦੇਵਾਂਗੇ। ਜਿਸ ਤਰ੍ਹਾਂ ਮਰਜ਼ੀ ਹੋ ਸਕੇ, ਸਾਡੇ ਪਿੰਡਾਂ ਦਾ ਇਕੱਠ ਬਹੁਤ ਜ਼ਿਆਦਾ ਵਾ, ਅਸੀਂ ਇਹ ਸਰਕਾਰਾਂ ਦੀ ਨਹੀਂ ਚੱਲਣ ਦੇਵਾਂਗੇ। ਭਾਵੇਂ ਆਮ ਆ ਜੇ, ਭਾਵੇਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡਾ ਕਿਸੇ ਨੇ ਕੁਛ ਨਹੀਂ ਸਵਾਰਿਆ। ਸਾਡੇ ਜੋ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਏਕਤਾ, ਅਸੀਂ ਆਪ ਆਪਦਾ ਖੁਦ ਕੰਮ ਸਵਾਰਦੇ ਹਾਂ। ਸਾਡਾ ਸਰਕਾਰਾਂ ਨੇ ਕਿਸੇ ਨੇ ਕੁਛ ਨਹੀਂ ਸਵਾਰਿਆ। ਅਸੀਂ ਇਹੋ ਕਹਿੰਦੇ ਹਾਂ ਸਰਕਾਰਾਂ ਨੂੰ ਵੀ ਜਿਸ ਤਰ੍ਹਾਂ ਮਰਜ਼ੀ ਇਹ ਪ੍ਰੀਪੇਡ ਮੀਟਰ ਕਰੀ ਜਾਣ, ਅਸੀਂ ਇਹਨਾਂ ਦੇ ਲੱਗਣ ਨਹੀਂ ਦੇਣੇ, ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਕੀ ਨਾਮ ਹੈ ਜੀ?
ਮੈਂ ਕਵਲਜੀਤ ਸਿੰਘ ਦੀਨੇਵਾਲ ਜ਼ੋਨ ਦਾ ਸੀਨੀਅਰ ਮੀਤ ਪ੍ਰਧਾਨ। ਵੇਖੋ, ਜਿਹੜਾ ਅੱਜ ਅਸੀਂ ਬਿਜਲੀ ਦਫ਼ਤਰਾਂ ਦੇ ਧਰਨਾ ਲਾ ਕੇ ਬੈਠੇ ਹਾਂ, ਇਹ ਪਿੰਡਾਂ ਦੇ ਵਿੱਚ ਪ੍ਰੀਪੇਡ ਮੀਟਰ ਜਿਹੜੇ ਧੜਾ ਧੜ ਸਰਕਾਰ ਜਿਹੜੀ ਉਹ ਲਾ ਰਹੀ ਆ। ਫਿਰ ਹੋਰ ਵੀ ਜਿੱਦਾਂ ਵੇਖਿਆ ਜਾਂਦਾ, ਨਾ ਕਿਸੇ ਪਿੰਡ ਦੇ ਚੈਨ ਬਲਾਕ ਆ, ਨਾ ਕਿਸੇ ਦਫ਼ਤਰ ਕੋ ਕਿਸੇ ਕੋ ਗੱਡੀ ਆ। ਜਦੋਂ ਵੀ ਕੋਈ ਟਰਾਂਸਫਾਰਮਰ ਸੜ ਜਾਂਦਾ ਵਾ, ਕਿਸਾਨ ਜਿਹੜਾ ਵਾ ਉਹ ਆਪਣੀ ਗੱਡੀ ਕਰਦਾ ਵਾ, ਆਪਣਾ ਚੈਨ ਬਲਾਕ ਲਿਆਉਂਦਾ ਵਾ, ਪ੍ਰਾਈਵੇਟ ਬੰਦੇ ਲੱਭਦਾ ਵਾ। ਬਹੁਤ ਬੁਰੀ ਹਾਲ ਆ। ਨਾ ਪਿੰਡਾਂ ਦੇ ਵਿੱਚ ਤਾਰਾਂ ਕੱਸੀਆਂ ਜਾ ਰਹੀਆਂ ਵਾ, ਨਾ ਤਾਰਾਂ ਚੇਂਜ ਕੀਤੀਆਂ ਜਾ ਰਹੀਆਂ ਵਾ। ਟਰਾਂਸਫਾਰਮ ਜਿਹੜੇ ਓਵਰਲੋਡ ਹੋਏ ਪਏ ਆ, ਮਾਰ ਮਾਰ ਪਟਾਕੇ ਜਿਹੜੇ ਟਰਾਂਸਫਾਰਮ ਉਹ ਸੜਦੇ ਜਾਂਦੇ ਆ। ਕਿਸਾਨ ਉਤੋਂ ਜਿਹੜਾ ਸੀਜ਼ਨ ਆਉਣ ਆਉਣ ਵਾਲਾ ਵਾ ਝੋਨੇ ਦਾ, ਬੁਰੀ ਬੁਰੀ ਹਾਲ ਆ। ਜੇ ਨਹਿਰੀ ਪਾਣੀ ਵੱਲੋਂ ਲਾ ਲਈਏ ਤੇ ਨਹਿਰੀ ਪਾਣੀ ਦਾ ਵੀ ਇਹੋ ਹੀ ਹਾਲ ਆ ਵੀ ਆਖਣ ਡਿਆ ਵੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਜਿਹੜਾ ਨਹਿਰ ਦਾ ਪਾਣੀ ਆ ਦਿੱਤਾ ਜਾਵੇ, ਤੇ ਜਿਹੜੀ ਆ ਇਹ ਸਾਡੇ ਟਰਾਂਸਫਾਰਮ ਸੜ ਰਹੇ ਆ, ਇਹ ਜਿਹੜੇ ਆ ਇਹਨਾਂ ਦਾ ਲੋਡ ਵਧਾਇਆ ਜਾਵੇ, ਵੱਡੇ ਟਰਾਂਸਫਾਰਮਾਂ ਨੂੰ ਦਿੱਤੇ ਜਾਣ, ਤੇ ਜਿਹੜੇ ਵੀ ਤਾਰਾਂ ਪੈਣ ਵਾਲੀਆਂ ਵਾ ਜਾਂ ਕੋਈ ਜੈਂਪਰ ਕੁਛ ਵੀ ਆ, ਉਹਦਾ ਕੰਮ ਕੀਤਾ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਧਰਨੇ ਵਿੱਚ ਸ਼ਾਮਲ ਹੋਏ ਜਦੋਂ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਕਿ ਜਿਹੜੀਆਂ ਇਹ ਸਰਕਾਰਾਂ ਸਾਡੇ ਤੇ ਨਜਾਇਜ਼ ਕਦਮ ਉਠਾਉਣ ਡਈਆਂ ਵਾ, ਇਹ ਸਾਡੇ ਤੇ ਹੁਣ ਮੀਟਰ, ਪ੍ਰੀਪੇਡ ਮੀਟਰ, ਸਰਕਾਰ ਤੇ ਅੱਗੇ ਹੀ ਕਰਜ਼ੇ ਦੇ ਹੇਠਾਂ ਬਹੁਤ ਦੱਬਿਆ ਹੋਇਆ ਵਾ ਤੇ ਅੱਗੇ ਹੀ ਖੁਦਕੁਸ਼ੀਆਂ ਕਰਨ ਡਿਆ ਵਾ, ਤੇ ਰਹਿੰਦਾ ਖੁੰਦਾ ਹੁਣ ਸਰਕਾਰਾਂ ਹੋਰ ਇੱਕ ਮੀਟਰਾਂ ਦਾ ਲੈ ਆਈਆਂ, ਤੇ ਇਹ ਮੀਟਰ ਨਹੀਂ ਲੱਗਣ ਦੇਵਾਂਗੇ। ਜਿਸ ਤਰ੍ਹਾਂ ਮਰਜ਼ੀ ਹੋ ਸਕੇ, ਸਾਡੇ ਪਿੰਡਾਂ ਦਾ ਇਕੱਠ ਬਹੁਤ ਜ਼ਿਆਦਾ ਵਾ, ਅਸੀਂ ਇਹ ਸਰਕਾਰਾਂ ਦੀ ਨਹੀਂ ਚੱਲਣ ਦੇਵਾਂਗੇ। ਭਾਵੇਂ ਆਮ ਆ ਜੇ, ਭਾਵੇਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡਾ ਕਿਸੇ ਨੇ ਕੁਛ ਨਹੀਂ ਸਵਾਰਿਆ। ਸਾਡੇ ਜੋ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਏਕਤਾ, ਅਸੀਂ ਆਪ ਆਪਦਾ ਖੁਦ ਕੰਮ ਸਵਾਰਦੇ ਹਾਂ। ਸਾਡਾ ਸਰਕਾਰਾਂ ਨੇ ਕਿਸੇ ਨੇ ਕੁਛ ਨਹੀਂ ਸਵਾਰਿਆ। ਅਸੀਂ ਇਹੋ ਕਹਿੰਦੇ ਹਾਂ ਸਰਕਾਰਾਂ ਨੂੰ ਵੀ ਜਿਸ ਤਰ੍ਹਾਂ ਮਰਜ਼ੀ ਇਹ ਪ੍ਰੀ ਮੀਟਰ ਕਹੀ ਜਾਣ, ਅਸੀਂ ਇਹਨਾਂ ਦੇ ਲੱਗਣ ਨਹੀਂ ਦੇਣੇ, ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਬਲਵਿੰਦਰ ਕੌਰ।
ਕੀ ਕਹਿਣਾ ਚਾਹੋਗੇ ਅੱਜ ਧਰਨੇ ਬਾਬਤ?
ਕਹਿਣਾ ਹੈ ਭੈਣ ਜੀ ਨੇ ਦੱਸਿਆ ਹੀ ਆ ਕਿ ਮੀਟਰ ਨਹੀਂ ਚਿੱਪ ਵਾਲੇ ਲੱਗਣ ਦੇਣੇ, ਕਿਉਂ ਅੱਗੇ ਹੀ ਬੜੇ ਜ਼ਿਮੀਂਦਾਰ ਜਿਹੜੇ ਆ, ਕੋਈ ਵੀ ਆ, ਦੁਕਾਨਦਾਰ ਆ, ਸਭ ਜਿਹੜੇ ਉਹ ਨੱਪੇ ਪਏ ਕਰਜ਼ਿਆਂ ਥੱਲੇ। ਅੱਗੇ ਜਦੋਂ ਮੀਟਰ ਬਾਹਰ ਕੱਢ ਕੇ ਸਾਡੇ ਲਾ ਕੇ ਗਏ ਸੀਗੇ, ਉਦੋਂ ਜਿਹੜੇ ਕਈ ਪਿੰਡੀ ਨਹੀਂ ਲੱਗੇ, ਉਹ ਕਿਉਂ ਨਹੀਂ ਬਾਹਰ ਲੱਗੇ? ਇੱਕ ਸਿਰਫ ਕਿ ਜਿੱਥੇ ਜ਼ੋਰ ਪੈ ਗਿਆ ਪਾਇਆ ਗਿਆ, ਪਰ ਹੁਣ ਨਹੀਂ ਪਾਉਣ ਦੇਵਾਂਗੇ। ਹੁਣ ਸੰਘਰਸ਼ ਕਮੇਟੀ ਵਾਲਿਆਂ ਦੇ ਨਾਲ ਹੁਣ ਨਹੀਂ ਪਾਉਣ ਦੇਵਾਂਗੇ।
ਕੀ ਨਾਮ ਹੈ ਜੀ?
ਮੈਂ ਕਵਲਜੀਤ ਸਿੰਘ ਦੀਨੇਵਾਲ ਜ਼ੋਨ ਦਾ ਸੀਨੀਅਰ ਮੀਤ ਪ੍ਰਧਾਨ। ਵੇਖੋ, ਜਿਹੜਾ ਅੱਜ ਅਸੀਂ ਬਿਜਲੀ ਦਫ਼ਤਰਾਂ ਦੇ ਧਰਨਾ ਲਾ ਕੇ ਬੈਠੇ ਹਾਂ, ਇਹ ਪਿੰਡਾਂ ਦੇ ਵਿੱਚ ਪ੍ਰੀਪੇਡ ਮੀਟਰ ਜਿਹੜੇ ਧੜਾ ਧੜ ਸਰਕਾਰ ਜਿਹੜੀ ਉਹ ਲਾ ਰਹੀ ਆ। ਫਿਰ ਹੋਰ ਵੀ ਜਿੱਦਾਂ ਵੇਖਿਆ ਜਾਂਦਾ, ਨਾ ਕਿਸੇ ਪਿੰਡ ਦੇ ਚੈਨ ਬਲਾਕ ਆ, ਨਾ ਕਿਸੇ ਦਫ਼ਤਰ ਕੋ ਕਿਸੇ ਕੋ ਗੱਡੀ ਆ। ਜਦੋਂ ਵੀ ਕੋਈ ਟਰਾਂਸਫਾਰਮਰ ਸੜ ਜਾਂਦਾ ਵਾ, ਕਿਸਾਨ ਜਿਹੜਾ ਵਾ ਉਹ ਆਪਣੀ ਗੱਡੀ ਕਰਦਾ ਵਾ, ਆਪਣਾ ਚੈਨ ਬਲਾਕ ਲਿਆਉਂਦਾ ਵਾ, ਪ੍ਰਾਈਵੇਟ ਬੰਦੇ ਲੱਭਦਾ ਵਾ। ਬਹੁਤ ਬੁਰੀ ਹਾਲ ਆ। ਨਾ ਪਿੰਡਾਂ ਦੇ ਵਿੱਚ ਤਾਰਾਂ ਕੱਸੀਆਂ ਜਾ ਰਹੀਆਂ ਵਾ, ਨਾ ਤਾਰਾਂ ਚੇਂਜ ਕੀਤੀਆਂ ਜਾ ਰਹੀਆਂ ਵਾ। ਟਰਾਂਸਫਾਰਮ ਜਿਹੜੇ ਓਵਰਲੋਡ ਹੋਏ ਪਏ ਆ, ਮਾਰ ਮਾਰ ਪਟਾਕੇ ਜਿਹੜੇ ਟਰਾਂਸਫਾਰਮ ਉਹ ਸੜਦੇ ਜਾਂਦੇ ਆ। ਕਿਸਾਨ ਉਤੋਂ ਜਿਹੜਾ ਸੀਜ਼ਨ ਆਉਣ ਆਉਣ ਵਾਲਾ ਵਾ ਝੋਨੇ ਦਾ, ਬੁਰੀ ਬੁਰੀ ਹਾਲ ਆ। ਜੇ ਨਹਿਰੀ ਪਾਣੀ ਵੱਲੋਂ ਲਾ ਲਈਏ ਤੇ ਨਹਿਰੀ ਪਾਣੀ ਦਾ ਵੀ ਇਹੋ ਹੀ ਹਾਲ ਆ ਵੀ ਆਖਣ ਡਿਆ ਵੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਜਿਹੜਾ ਨਹਿਰ ਦਾ ਪਾਣੀ ਆ ਦਿੱਤਾ ਜਾਵੇ। ਤੇ ਜਿਹੜੀ ਆ ਇਹ ਸਾਡੇ ਟਰਾਂਸਫਾਰਮ ਸੜ ਰਹੇ ਆ, ਇਹ ਜਿਹੜੇ ਆ ਇਹਨਾਂ ਦਾ ਲੋਡ ਵਧਾਇਆ ਜਾਵੇ, ਵੱਡੇ ਟਰਾਂਸਫਾਰਮਾਂ ਨੂੰ ਦਿੱਤੇ ਜਾਣ ਤੇ ਜਿਹੜੇ ਵੀ ਤਾਰਾਂ ਪੈਣ ਵਾਲੀਆਂ ਵਾ ਜਾਂ ਕੋਈ ਜੈਂਪਰ ਕੁਛ ਵੀ ਆ, ਉਹਦਾ ਕੰਮ।